ਪਰ ਉਸ ਅੱਧੀ ਆਬਾਦੀ ਜਿਹੜੀ ਹੈਗੀ ਔਰਤਾਂ ਵਾਲੀ 50%, ਉਹ ਕਹਿੰਦੇ ਸ਼ਾਇਦ ਸਾਡੇ ਲਈ ਇਹ ਬਣਿਆ ਨਹੀਂ ਹੈ, ਸਾਡੇ ਲਈ ਸਮਾਂ ਨਹੀਂ ਹੈ, ਜਾਂ ਉਹ ਆਪਣੇ ਆਪ ਨੂੰ ਇੰਨਾ ਕੁ ਇਗਨੋਰ ਕਰਦੀਆਂ ਨੇ। ਉਹ ਕਹਿੰਦੇ ਨੇ ਕਿ ਜਦ ਤੱਕ ਉਹ ਡ੍ਰਿਪ ਨਾ ਲੱਗ ਜੇ, ਜਦ ਤੱਕ ਡਾਕਟਰ ਇਹ ਨਾ ਕਹੇ ਕਿ ਦਾਖਲ ਹੋਣਾ ਹਸਪਤਾਲ 'ਚ, ਉਦੋਂ ਤੱਕ ਲੱਗਦੀਆਂ ਕਿ ਮੈਂ ਠੀਕ ਹਾਂ। ਧੱਕਾ ਕਰਦੀਆਂ ਨੇ ਔਰਤਾਂ ਆਪਣੀ ਆਪਣੀ ਸਿਹਤ ਤੋਂ ਬਾਅਦ ਫਿਰ ਆਪਣੀ ਮੈਂਟਲ ਹੈਲਥ ਨਾਲ ਵੀ।
ਮੈਂ ਤੁਹਾਨੂੰ ਦੱਸਦੀ ਆ, ਮੈਂ ਕੱਲ ਵੀ ਗੱਲ ਕੀਤੀ ਸੀਗੀ, ਇੱਕ ਨਾ ਮੇਰੇ ਕੋਲ ਫੀਮੇਲ ਆਈ ਅੱਜ ਤੋਂ 2.5 ਸਾਲ ਪਹਿਲਾਂ। ਉਹ ਕੁੜੀ ਆਪ ਡਾਕਟਰ ਸੀਗੀ ਤੇ ਮੈਂ ਕਿਹਾ ਕਿੱਥੇ ਜਾ ਰਹੇ ਹੋ? ਕਹਿੰਦੀ ਦੀਦੀ ਅਸੀਂ ਨਾ ਪਿੰਡ ਤੋਂ ਪਿੰਡ ਜਾ ਕੇ ਸਰਵੇ ਕਰਦੇ ਆ। ਤੇ ਮੈਂ ਕਿਹਾ ਕੀ ਕਰ ਰਹੇ ਹੋ ਸਰਵੇ? ਕਹਿੰਦੇ ਅਸੀਂ ਨਾ ਹਰ ਪਿੰਡ 'ਚ ਜਾਂਦੇ ਹਾਂ ਤੇ ਦੇਖਦੇ ਹਾਂ ਵੀ ਕਿੰਨੇ ਪਰਸੈਂਟ ਫੀਮੇਲਸ ਨੂੰ ਯੂਟਰਸ ਕੈਂਸਰ ਹੈ। ਉਹ ਕਹਿੰਦੀ ਦੀਦੀ, ਮੈਂ ਕਿਹਾ ਕਿੰਨੇ ਪਰਸੈਂਟ ਹੈ? ਕਹਿੰਦੀ ਦੀਦੀ ਅਗਰ ਆਪਾਂ ਗੱਲ ਕਰੀਏ ਨਾ ਅੱਜ ਤੋਂ 2.5 ਸਾਲ ਪਹਿਲਾਂ, ਇੱਕ ਪਿੰਡ ਵਿੱਚ 10 ਜਨਾਨੀਆਂ ਚੋਂ 7 ਜਨਾਨੀਆਂ ਨੂੰ, ਫੀਮੇਲਸ ਨੂੰ ਯੂਟਰਸ ਕੈਂਸਰ ਸੀਗਾ ਅੱਜ ਤੋਂ 2.5 ਸਾਲ ਪਹਿਲਾਂ। ਜਿੱਥੇ ਕਿ ਉਹਨਾਂ ਨੇ ਆਪਣੇ ਆਪ ਨੂੰ ਇਗਨੋਰ ਕੀਤਾ। ਜੇ ਉਹਨਾਂ ਨੂੰ ਪੀਰੀਅਡਸ ਨਹੀਂ ਸੀ ਆਉਂਦੇ ਜਾਂ ਵਾਈਟ ਡਿਸਚਾਰਜ ਬਹੁਤ ਹੁੰਦਾ ਸੀਗਾ, ਤੇ ਜੇ ਉਹਨਾਂ ਨੇ ਕਿਸੇ ਨੂੰ ਕਿਹਾ ਤੇ ਉਹਨਾਂ ਨੇ ਕਿਹਾ ਫੈਮਿਲੀ ਮੈਂਬਰ, ਤੈਨੂੰ ਕੀ ਹੋਇਆ, ਸਾਨੂੰ ਤੇ ਇਹੋ ਜਿਹਾ ਕੁਝ ਨਹੀਂ ਸੀ ਹੁੰਦਾ, ਤੈਨੂੰ ਨਵੀਆਂ ਨਵੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ। ਉਹ ਵਿਚਾਰੀ ਡਰ ਡਰ ਕੇ, ਡਰ ਡਰ ਕੇ, ਡਰ ਡਰ ਕੇ ਬੈਠੀ ਰਹੀ। ਉਹ ਡਾਕਟਰ ਕੋਲ ਵੀ ਨਹੀਂ ਗਈ, ਉਹਨੇ ਡਰ ਦੇ ਮਾਰੇ ਟੈਸਟ ਵੀ ਨਹੀਂ ਕਰਵਾਏ ਵੀ ਹਾਏ ਮੇਰੇ ਟੈਸਟ 'ਚ ਕੁਝ ਆ ਨਾ ਜਾਵੇ। ਬਹੁਤ ਸਾਰੇ ਲੋਕ ਤੇ ਟੈਸਟ ਇਸ ਗੱਲੋਂ ਨਹੀਂ ਕਰਾਉਂਦੇ ਵੀ ਕੁਝ ਆ ਨਾ ਨਾ ਜਾਵੇ ਸਾਨੂੰ।
ਇਗਨੋਰ ਕਰ ਰਹੇ ਹੋ ਤੁਸੀਂ।
ਇਗਨੋਰ। ਅੱਜ ਕੀ ਕਾਰਨ ਹੋਇਆ? ਉਹਨਾਂ ਨੂੰ ਯੂਟਰਸ ਕੈਂਸਰ ਹੋ ਗਿਆ ਅੱਜ ਤੋਂ 2.5 ਸਾਲ ਪਹਿਲਾਂ। ਤੇ ਇਮੇਜਿਨ ਕਰੋ ਹੁਣ ਪਿੰਡਾਂ ਵਿੱਚ ਕਿੰਨੇ ਪਰਸੈਂਟ ਫੀਮੇਲਸ ਨੂੰ ਕੈਂਸਰ ਹੋਏਗਾ। ਇਹ ਇੱਕ ਕਾਰਨ ਹੈ ਜਦੋਂ ਫੀਮੇਲ ਆਪਣੇ ਆਪ ਨੂੰ ਇਗਨੋਰ ਕਰਦੀ ਹੈ। ਜਦੋਂ ਤੁਹਾਨੂੰ ਕੋਈ ਅਰਲੀ ਸਾਈਨ ਮਿਲਦਾ ਹੈ, ਤੁਹਾਡੀ ਬਾਡੀ ਵਿੱਚ ਕਿਤੇ ਗੱਠ ਬਣਦੀ ਪਈ ਹੈ, ਤੁਹਾਨੂੰ ਪੀਰੀਅਡਸ ਨਹੀਂ ਆ ਰਹੇ, ਹੈਵੀ ਬਲੀਡਿੰਗ ਹੋ ਰਹੀ ਹੈ, ਵਾਈਟ ਡਿਸਚਾਰਜ ਹੋ ਰਿਹਾ ਹੈ, ਜਾਂ ਤੁਹਾਨੂੰ ਐਬਨੋਰਮਲ ਤੁਹਾਡੀ ਬਾਡੀ ਦੇ ਵਿੱਚ ਪਿਛਲੇ 15 ਦਿਨਾਂ ਤੋਂ ਵੱਧ ਕੁਝ ਵੀ ਹੋ ਰਿਹਾ, ਇਮੀਡੀਏਟਲੀ ਤੁਹਾਨੂੰ ਟੈਸਟ ਕਰਾਉਣੇ ਚਾਹੀਦੇ ਆ।
ਇਹ ਤਾਂ ਤੁਸੀਂ ਫਿਜ਼ੀਕਲ ਹੈਲਥ ਦੀ ਗੱਲ ਕੀਤੀ। ਫਿਜ਼ੀਕਲੀ ਵੀ ਮੰਨ ਲਓ ਠੀਕ ਨੇ, ਹਮੇਸ਼ਾ 100% ਤਾਂ ਨਹੀਂ ਔਰਤਾਂ ਠੀਕ, ਜਾਂ ਚੈੱਕ ਵੀ ਕਰਾ ਲੈਣ ਅੱਜ ਵੀ ਨਹੀਂ ਠੀਕ ਹੁੰਦੀਆਂ ਉਹ, ਪਰ ਮੈਂਟਲੀ ਉਹ ਕਿੱਥੇ ਕਿੱਥੇ ਇਸ ਸਮੇਂ ਸਫਰ ਕਰ ਰਹੀਆਂ ਨੇ? ਥੋੜਾ ਜਿਹਾ ਤੁਸੀਂ ਉਹਨਾਂ ਨੂੰ ਦੱਸੋ ਜਿਹੜੀਆਂ ਨਹੀਂ ਓਪਨ ਅਪ ਹੋ ਪਾ ਰਹੀਆਂ। ਇਹ ਪੋਡਕਾਸਟ ਨੂੰ ਜਿਹੜਾ ਕੋਈ ਹਸਬੈਂਡ ਦੇਖ ਰਿਹਾ ਹੈ, ਕੋਈ ਸੱਸ ਸਹੁਰਾ ਦੇਖ ਰਿਹਾ ਹੈ, ਕੋਈ ਨੂੰਹ ਦੇਖ ਰਹੀ ਹੈ, ਕੋਈ ਬੇਟੀ ਦੇਖ ਰਹੀ ਹੈ, ਕਿੱਥੇ ਇਸ ਮੁੱਦੇ ਤੇ ਓਪਨ ਅਪ ਹੋਣ ਦੀ ਲੋੜ ਹੈ ਪਰਿਵਾਰ ਦੇ ਵਿੱਚ?
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਕੋਈ ਵੀ ਜਿਹੜੀ ਪ੍ਰੋਬਲਮ ਹੈ ਨਾ, ਫਿਜ਼ੀਕਲ ਹੈਲਥ ਪ੍ਰੋਬਲਮ ਹੈ, ਉਹ ਐਦਾਂ ਨਹੀਂ ਸ਼ੁਰੂ ਹੁੰਦੀ, ਇੱਥੋਂ ਸ਼ੁਰੂ ਹੁੰਦੀ ਹੈ। ਪਹਿਲਾਂ ਜਨਾਨੀ, ਅਗਰ ਆਪਾਂ ਫੀਮੇਲਸ ਦੀ ਗੱਲ ਕਰੀਏ ਜਾਂ ਬੰਦਿਆਂ ਦੀ ਗੱਲ ਕਰੀਏ, ਕੋਈ ਵੀ ਬੰਦਾ ਇਸ ਦੁਨੀਆ ਵਿੱਚ ਪਹਿਲਾਂ ਇੱਥੋਂ ਬਿਮਾਰ ਹੁੰਦਾ ਹੈ। ਉਹਨੂੰ ਦਰਦ ਹੋਈ, ਉਹਨੇ ਆਪਣੇ ਹਸਬੰਡ ਦੱਸਿਆ ਵੀ ਮੈਨੂੰ ਨਾ ਅੱਜ ਦਰਦ ਹੋ ਰਹੀ ਹੈ, ਮੈਨੂੰ ਠੀਕ ਹੀ ਨਹੀਂ ਫੀਲ ਹੁੰਦਾ। ਉਹ ਬੰਦਾ, ਅੱਛਾ ਕੋਈ ਨਹੀਂ, ਗੋਲੀ ਖਾ ਲਾ, ਠੀਕ ਹੋ ਜਾਏਗੀ, ਠੀਕ ਹੈ। ਬੰਦੇ ਨੇ ਐਦਾਂ ਰਿਸਪੌਂਸ ਕੀਤਾ। ਫਿਰ ਉਹਨੇ ਗੋਲੀ ਖਾ ਲਈ, ਥੋੜੇ ਦਿਨਾਂ ਨੂੰ ਉਹਨੇ ਕਿਹਾ ਮੈਨੂੰ ਹਲੇ ਵੀ ਮੈਂ ਠੀਕ ਨਹੀਂ ਆ। ਬੰਦੇ ਜਨਾਨੀਆਂ ਨੂੰ ਸੀਰੀਅਸਲੀ ਲੈਂਦੇ ਹੀ ਨਹੀਂ ਹੈ।
ਉਹਨਾਂ ਦਾ ਐਵੇਂ ਹੀ ਕਰਦੀ ਪਈ ਹੈ, ਕੋਈ ਨਹੀਂ, ਦਵਾਈ ਖਾ ਲੇਗੀ। ਫਿਰ ਜੇ ਕੁੜੀ ਆਪਣੀ ਸੱਸ ਨੂੰ ਦੱਸਦੀ ਹੈ, ਸੱਸ, ਕੋਈ ਨਹੀਂ, ਕੁਛ ਨਹੀਂ ਹੋਣ ਲੱਗਾ, ਸਾਨੂੰ ਤਾਂ ਇਹੋ ਜਿਹਾ ਕੁਛ ਨਹੀਂ ਸੀ ਹੁੰਦਾ, ਅਸੀਂ ਨਹੀਂ ਬੱਚੇ ਜੰਮੇ, ਅਸੀਂ ਨਹੀਂ ਇਹ ਕੀਤਾ।
ਇਹ ਬੜੀ ਸਟੈਂਡਰਡ ਲਾਈਨ ਹੈ।
ਇਹ ਤੇ ਇੱਕ ਜਿਹੜੀਆਂ ਸਾਡੀਆਂ ਮਾਵਾਂ, ਇਨਕਲੂਡਿੰਗ my mother also, ਮੈਂ ਕਿਸੇ ਦੀ ਸੱਸ ਜਾਂ ਮਾਂ ਤੇ ਉਂਗਲੀ ਨਹੀਂ ਕਰਦੀ, ਮੈਂ ਅਗਰ ਆਪਣੇ ਘਰ ਤੋਂ ਵੀ ਸ਼ੁਰੂ ਕਰਾਂ, ਇਹ ਸਾਰੀਆਂ ਮਾਵਾਂ ਦੀ ਕਹਾਣੀ ਹੈ। ਤੁਸੀਂ ਅਨੋਖੇ ਬੱਚੇ ਜੰਮੇ ਹੈ, ਅਸੀਂ ਨਹੀਂ ਬੱਚੇ ਜੰਮੇ, ਅਸੀਂ 6-6 ਬੱਚੇ ਜੰਮੇ ਹੈ, ਅਸੀਂ 4-4 ਬੱਚੇ ਜੰਮੇ ਹੈ, ਤੁਸੀਂ ਇੱਕ ਬੱਚਾ ਜੰਮ ਕੇ ਏਦਾਂ ਕਰਦੀਆਂ ਪਈਆਂ ਹੋ। ਇਹ ਬਹੁਤ ਵੱਡੀ ਗਲਤੀ ਹੈ। ਫਿਰ ਇੱਥੇ ਮੈਂ ਕਹਾਂਗੀ ਔਰਤ ਔਰਤ ਦੀ ਦੁਸ਼ਮਣ ਹੈ। ਜਦੋਂ ਸੱਸ ਹੀ ਨੂੰਹ ਨੂੰ ਏਦਾਂ ਕਹਿੰਦੀ ਪਈ ਹੈ, ਜੇ ਤੁਹਾਡੀ ਨੂੰਹ ਕਹਿੰਦੀ ਪਈ ਹੈ, ਉਹ ਤੁਹਾਡੀ ਅਸਲੀ ਧੀ ਆ ਹੁਣ, ਵੀ ਮੰਮੀ ਮੈਨੂੰ ਕੋਈ ਪ੍ਰੋਬਲਮ ਹੈ, ਅਗਲੀ ਨੂੰ ਡਾਕਟਰ ਦੇ ਲੈ ਕੇ ਜਾਓ। ਯਾਰ, ਤੁਹਾਡਾ ਜ਼ਮਾਨਾ ਹੋਰ ਸੀ, ਤੁਸੀਂ ਬਹੁਤ ਕੰਮ ਕੀਤੇ, ਤੁਸੀਂ ਪਿੰਡਾਂ 'ਚ ਚੱਲ ਚੱਲ ਕੇ ਜਾਂਦੇ ਸੀ। ਅੱਜ ਕੱਲ ਦੀ ਕੁੜੀਆਂ ਦੀ ਬਾਡੀ ਅਲੱਗ ਹੈ। ਹੁਣ ਕੁੜੀ ਜਾਂ ਤਾਂ ਆਪਣੇ ਹਸਬੰਡ ਨੂੰ ਕਹੇਗੀ ਜਾਂ ਆਪਣੀ ਸੱਸ ਨੂੰ ਕਹੇਗੀ। ਜੇ ਦੋਨੋਂ ਨਹੀਂ ਲੈ ਕੇ ਜਾਂਦੇ, ਵਿਚਾਰੀ ਕੀ ਕਰੇਗੀ? ਜੌਬ ਉਹ ਕਰਦੀ ਨਹੀਂ ਹੈ। ਉਹ ਬੈਠੀ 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 ਮੈਂਟਲੀ ਪਰੇਸ਼ਾਨ ਹੁੰਦੀ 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 ਉਹਦੀ ਪ੍ਰੋਬਲਮ ਇੱਕ ਦਿਨ ਇੰਨੀ ਵੱਧ ਜੂਗੀ, ਉਹਨੂੰ ਫਿਰ ਕੈਂਸਰ ਹੀ ਹੋਣਾ।
ਔਰ ਪੂਰੇ ਪਰਿਵਾਰ ਦਾ ਉਹਦਾ ਬੇਸ ਤਾਂ ਉਹੀ ਬੈਠੀ ਹੈ।
ਤੇ ਫਿਰ ਅਸੀਂ ਜਿਹੜੀ ਫੀਮੇਲ ਹੈ ਨਾ, ਅਸੀਂ ਨੂੰਹ ਲੈ ਕੇ ਆਉਂਦੇ ਹਾਂ ਘਰ ਦੇ ਕੰਮ ਲਈ, ਰੋਟੀ ਸਬਜੀ, ਪਸ਼ੂਆਂ ਨੂੰ ਦੇਖ ਲਵੇ, ਘਰ ਦੇ ਬੰਦਿਆਂ ਦੀਆਂ ਰੋਟੀਆਂ ਬਣਾ ਲਵੇ, ਸਾਡੇ ਕੱਪੜੇ ਧੋ ਦੇਵੇ, ਬਰਤਨ ਧੋ ਦੇਵੇ।
ਪੂਰੇ ਪਰਿਵਾਰ 'ਚ ਇਹ ਚੀਜ਼ ਜਾਊਗੀ, ਸਟ੍ਰੈਸ ਹੋਏਗਾ।
ਅਸੀਂ ਇਸ ਚੀਜ਼ ਲਈ ਨੂੰਹ ਲੈ ਕੇ ਆਉਂਦੇ ਹਾਂ।
ਤੁਸੀਂ ਬਹੁਤ ਸਾਰੀਆਂ ਸੱਸਾਂ ਨੂੰ ਨਾਰਾਜ਼ ਕਰ ਰਹੇ ਹੋ ਫਿਰ ਇਹ ਗੱਲ।
ਨਹੀਂ, ਨਾਰਾਜ਼ ਨਹੀਂ ਕਰ ਰਹੀ, ਕਿਉਂਕਿ ਮੈਂ ਸੱਚਾਈ ਬੋਲਦੀ ਪਈ ਹਾਂ। ਮਾਵਾਂ ਨੂੰ ਵੀ ਚਾਹੀਦਾ ਹੈ ਵੀ ਇਸੇ ਕਰਕੇ ਤੁਸੀਂ ਮੰਨੋਗੇ ਬਹੁਤ ਸਾਰੇ, ਕੱਲ ਵੀ ਮੈਂ ਇੰਟਰਵਿਊ ਦਿੱਤੀ ਹੈ, ਬਹੁਤ ਸਾਰੀਆਂ ਕੁੜੀਆਂ ਘਰੋਂ ਇਸ ਕਰਕੇ ਨਿਕਲਦੀਆਂ ਪਈਆਂ ਵੀ ਅਸੀਂ ਨਹੀਂ ਰਹਿਣਾ ਘਰੇ, ਅਸੀਂ ਜੌਬ ਕਰਨੀ ਹੈ। ਜਦੋਂ ਅਸੀਂ ਚਾਰ ਪੈਸੇ ਕਮਾ ਕੇ ਆਉਂਦੇ ਆ ਨਾ, ਸਾਡੀ ਸੱਸ ਵੀ ਇੱਜ਼ਤ ਕਰਦੀ ਹੈ। ਜਿਹੜੀ ਕੁੜੀ ਘਰੇ ਬੈਠੀ ਹੈ ਨਾ, ਜਿਹੜੀ ਕੋਈ ਕੰਮ ਨਹੀਂ ਕਰਦੀ, ਪੈਸਾ ਨਹੀਂ ਕਮਾਉਂਦੀ, ਉਹਦੀ ਸੱਸ ਨਹੀਂ ਇੱਜ਼ਤ ਕਰਦੀ, ਨਹੀਂ ਕਰੇਗੀ। ਕੋਈ ਵੀ, ਈਵਨ ਪੇਰੈਂਟਸ ਨੂੰ ਹੈ ਅੱਜ ਕੱਲ, ਅਗਰ ਮੈਂ ਸੱਸਾਂ ਦੀ ਵੀ ਗੱਲ ਕਰਾਂ, ਉਹਨਾਂ ਨੂੰ ਵੀ ਹੁੰਦਾ ਵੀ ਸਾਡੀਆਂ ਨੂੰਹਾਂ ਵੀ ਕਮਾਣ, ਇਕੱਲੇ ਸਾਡੇ ਪੁੱਤ ਕਮਾ ਰਹੇ ਹੈ। ਹਰ ਸੱਸ ਚਾਹੁੰਦੀ ਆ ਨੂੰਹ ਤੇ ਪੁੱਤ ਮਿਲ ਕੇ ਕਮਾਓ, ਘਰ ਚਲਾਓ।